ਮੈਂ ਮਹਿੰਦਰ ਰਾਮ, ਪੁੱਤਰ ਅਰਜਨ ਰਾਮ, ਪਿੰਡ ਮਹਿਲਾ ਚੌਂਕ, ਬਾਜੀਗਰ ਬਸਤੀ। ਅਸੀਂ- ਸਾਡਾ ਕਲਾਰਾ ਵਾਲੀ ਕਿਰਨਾ ਦੇਵੀ ਨਾਲ ਕੁਛ ਰੌਲਾ ਚੱਲ ਰਿਹਾ ਸੀ ਜ਼ਮੀਨ ਦਾ। ਅਸੀਂ ਥੋੜੇ ਕੁ ਪੈਸੇ ਲਏ ਸੀ। ਜਿਸ ਅਸੀਂ ਜਗ੍ਹਾ ਤੇ ਖੜ੍ਹੇ ਹਾਂ, ਇਹ ਸਾਡੀਆਂ ਦੁਕਾਨਾਂ ਵੀ ਨੇ ਤੇ ਸਾਡਾ ਘਰ ਵੀ ਹੈ। ਜੋ ਇਹ ਕਿਰਨਾ ਦੇਵੀ ਹੈ, ਇਹ ਬੀਜੇਪੀ ਪਾਰਟੀ ਦੀ ਨਾਲ ਮਿਲ ਕੇ ਇਹਨਾਂ ਨੇ ਸਾਡੇ ਨਾਲ ਬਹੁਤ ਠੱਗਾ ਠੋਰੀ ਕੀਤੀ ਹੈ। ਬਾਕੀ ਅੱਜ ਜਿਹੜੀਆਂ ਦੁਕਾਨਾਂ 'ਚ ਅਸੀਂ ਖੜ੍ਹੇ ਹਾਂ, ਅਸੀਂ ਸਰਪੰਚਾਂ ਕੋਲ ਗਏ, ਐਮਐਲਏ ਕੋਲ ਗਏ, ਸਾਡੀ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਤਾਂ ਅਸੀਂ ਫਿਰ ਇੱਕ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਇੱਕ ਜਥੇਬੰਦੀ ਹੈ, ਇਸ ਬਾਰੇ ਅਸੀਂ ਸੁਣਿਆ ਸੀ ਵੀ ਗਰੀਬਾਂ ਦੀ ਕੌਣ ਮਦਦ ਕਰਦਾ ਹੈ। ਤਾਂ ਸਾਨੂੰ ਕਿਹਾ ਕਿ ਜੇ ਗਰੀਬਾਂ ਦੀ ਮਦਦ ਕਰਨ ਵਾਲੀ ਪਾਰਟੀ ਹੈ ਤਾਂ ਇੱਕੋ ਇੱਕ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਮਨਜੀਤ ਸਿੰਘ ਘਰਾਚੋਂ ਜਿਹੜੇ ਭਵਾਨੀਗੜ੍ਹ ਦੇ ਬਲਾਕ ਦੇ ਪ੍ਰਧਾਨ ਨੇ, ਵੀ ਤੁਸੀਂ ਉਹਨਾਂ ਨਾਲ ਮਿਲੋ। ਅਸੀਂ ਬਾਈ ਹਰਜੀਤ ਸਿੰਘ ਮਹਿਲਾ ਕੋਲ ਗਏ ਤਾਂ ਉਹਨਾਂ ਨੇ ਸਾਡੀਆਂ ਗੱਲਾਂ ਸੁਣ ਕੇ ਅਸੀਂ ਵੀ ਦੱਸਿਆ ਵੀ ਸਾਡੇ ਨਾਲ ਬਹੁਤ ਧੋਖਾ ਕੀਤਾ ਹੈ ਜੀ। ਉਹ ਕਾਂ ਬੀਜੇਪੀ ਦੀ ਪ੍ਰਧਾਨ ਬਣੀ ਹੋਈ ਹੈ ਤਾਂ ਬੀਜੇਪੀ ਉਹਦੀ ਮਦਦ ਕਰ ਰਹੀ ਹੈ। ਸਾਡਾ ਕਬਜ਼ਾ ਵਾਰੰਟ ਆ ਗਿਆ ਤਾਂ ਇਹਨੂੰ ਪਾਰਟੀਆਂ ਕੋਲ ਗਏ ਆ, ਕਿਸੇ ਨੇ ਵੀ ਨਹੀਂ ਰੋਕਿਆ। ਪ੍ਰਧਾਨ ਜੀ ਕਹਿੰਦੇ ਜੇ ਤੁਹਾਡੀ ਸੱਚੀ ਗੱਲ ਹੋਈ ਤਾਂ ਇਹ ਪਾਰਟੀ ਗਰੀਬਾਂ ਵਾਸਤੇ ਹੀ ਬਣੀ ਹੋਈ ਹੈ ਤੇ ਇਸ ਪਾਰਟੀ ਅਸੀਂ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਤਾਂ ਪ੍ਰਧਾਨ ਜੀ ਨੇ ਕਬਜ਼ਾ ਵਾਰੰਟ ਜਿਹੜਾ ਸਾਡਾ ਰੋਕਿਆ ਹੈ, ਕੁਰਕੀ ਰੋਕੀ ਹੈ, ਉਹ ਮਨਜੀਤ ਸਿੰਘ ਘਰਾਚੋਂ ਤੇ ਹਰਜੀਤ ਸਿੰਘ ਮਹਿਲਾ ਤੇ ਜਥੇਬੰਦੀ ਹੈ, ਸਾਰਿਆਂ ਨੇ ਰਲ ਕੇ ਸਾਨੂੰ ਵੀ ਸੀ ਵੀ ਸਾਡੀ ਗਰੀਬਾਂ ਦੀ ਮਦਦ ਕਿਸੇ ਨੇ ਨਹੀਂ ਕਰਨੀ। ਇੱਥੇ ਜ਼ਿਮੀਂਦਾਰ ਭਰਾ ਜੇ ਵੀ ਵੀਹ ਵੀਹ ਕਿੱਲਿਆਂ ਦੇ ਮਾਲਕ ਆ ਕੇ ਸਾਡੇ ਇੱਥੇ ਲੰਗਰ ਪਾਣੀ ਛਕਦੇ ਰਹੇ, ਸਾਡੇ ਨਾਲ ਬੈਠਦੇ ਰਹੇ। ਸਾ- ਸਾਨੂੰ ਇੰਨਾ ਵਿਸ਼ਵਾਸ ਹੋ ਗਿਆ। ਤੇ ਬਾਕੀ ਰਹੀਆਂ ਗੱਲਾਂ ਜੀ, ਜੇ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਦੇ ਕਾਰਨ ਹੀ ਅੱਜ ਅਸੀਂ ਇਹਨਾਂ ਦੁਕਾਨਾਂ ਵਿੱਚ ਬੈਠੇ ਹਾਂ, ਨਹੀਂ ਤਾਂ ਅਸੀਂ ਅੱਜ ਦਿਹਾੜੀਆਂ ਦੱਪੇ ਕਰਦੇ ਤਾਂ ਜਿਹੜੀਆਂ ਸਰਕਾਰਾਂ ਸੀ ਇਹ ਸਾਨੂੰ ਅੱਜ ਕੁੱਟ ਕੇ ਮਾਰ ਕੇ ਇੱਥੋਂ ਦੁਕਾਨਾਂ ਚੋਂ ਬਾਹਰ ਕੱਢ ਦੇਣਾ ਸੀ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ, ਮਨਜੀਤ ਸਿੰਘ ਘਰਾਚੋਂ ਦਾ ਤੇ ਇਹਨਾਂ ਦੀ ਸਮੁੱਚੀ ਟੀਮ ਦਾ, ਬਾਕੀ ਸਾਡੇ ਮੀਤ ਪ੍ਰਧਾਨ ਹਰਜੀਤ ਸਿੰਘ ਜੀ ਮਹਿਲਾਂ ਦਾ, ਅਸੀਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਅੱਜ ਇਹ ਪਾਰਟੀ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਗਰੀਬਾਂ ਨੂੰ, ਇਹ ਇਕੱਲੇ ਜਥੇਬੰਦੀ ਕਿਸਾਨਾਂ ਦੀ ਨਹੀਂ ਹੈਗੀ, ਇਹ ਜਿਹੜੀ ਜਥੇਬੰਦੀ ਹੈ ਇਹ ਗਰੀਬਾਂ ਦੀ ਵੀ ਜਥੇਬੰਦੀ ਬਹੁਤ ਮਿਹਨਤ ਕਰਦੀ ਹੈ, ਮਦਦ ਕਰਦੀ ਹੈ। ਬਾਕੀ ਜਦ ਵੀ ਅਸੀਂ ਧਰਨੇ ਮੁਜ਼ਾਹਰੇ ਜਾਂਦੇ ਹਾਂ, ਸਾਤੋਂ ਕੋਈ ਕਿਰਾਇਆ ਭਾੜਾ ਨਹੀਂ ਲੈਂਦੇ। ਤਾਂ ਇਹ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਇਹ ਜਥੇਬੰਦੀ ਨਾਲ ਗਰੀਬਾਂ ਨੂੰ ਮਿਲ ਕੇ ਰਹਿਣਾ ਚਾਹੀਦਾ ਹੈ। ਸਰਕਾਰਾਂ ਤੇ ਕੋਈ ਆਸ ਨਹੀਂ ਰੱਖਣੀ ਚਾਹੀਦੀ। ਅਸੀਂ ਜਿਨ੍ਹਾਂ ਨੂੰ ਵੋਟਾਂ ਪਾਈਆਂ ਹਨ, ਉਹ ਸਾਡੇ ਕੋਈ ਵੀ ਕੰਮ ਨਹੀਂ ਆਇਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮਨਜੀਤ ਸਿੰਘ ਘਰਾਚੋਂ ਦਾ ਅਸੀਂ ਤਹਿ ਦਿਲੋਂ ਤੇ ਇਹਨਾਂ ਦੀ ਪਾਰਟੀ ਦਾ ਧੰਨਵਾਦ ਕਰਦੇ ਹਾਂ ਜੀ।